Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਪੰਜਾਬ ਸਰਕਾਰ ਅਤੇ ਮਾਨਯੋਗ ਵਧੀਕ director general police N R I wing S A S Nagar ਵੱਲੋਂ ਗੈਰ ਕਾਨੂੰਨੀ ਟਰੈਵਲ ਏਜੰਟਾਂ ਨੂੰ ਸ਼ਿਕੰਜਾ ਪਾਉਣ ਲਈ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ। ਗੈਰ ਕਾਨੂੰਨੀ ਟਰੈਵਲ ਏਜੰਟ ਜੋ ਭੋਲੇ ਭਾਲੇ ਲੋਕਾਂ ਨੂੰ ਬਾਹਰਲੇ ਮੁਲਕ ਵਿੱਚ ਭੇਜਣ ਦਾ ਝਾਂਸਾ ਦੇ ਕੇ ਦੇ ਉਹਨਾਂ ਨੂੰ ਗਲਤ ਤਰੀਕੇ ਨਾਲ ਆਪਣੇ ਜਾਲ ਵਿੱਚ ਫਸਾ ਲੈਂਦੇ ਹਨ। ਇਸ ਮੁਹਿੰਮ ਤਹਿਤ ਅਜਿਹੇ ਟਰੈਵਲ ਏਜੰਟਾਂ ਦੇ ਖਿਲਾਫ ਮੁਕੱਦਮੇ ਦਰਜ ਕਰਨ ਦੀ ਮੁਹਿੰਮ ਚੱਲ ਰਹੀ ਹੈ, ਜਿਸ ਸੰਬੰਧੀ ਕਾਫੀ ਗੈਰ ਕਾਨੂੰਨੀ ਟਰੈਵਲ ਏਜੰਟਾਂ ਖਿਲਾਫ ਮੁਕੱਦਮੇ ਦਰਜ ਰਜਿਸਟਰ ਕੀਤੇ ਗਏ ਹਨ। ਜਿਸ ਦੇ ਚਲਦਿਆਂ ਇੰਸਪੈਕਟਰ ਹਰਪ੍ਰੀਤ ਸਿੰਘ ਦੀ ਐਨਆਰਆਈ ਥਾਣੇ ਦੀ ਟੀਮ ਵੱਲੋਂ ਇੱਕ ਟਰੈਵਲ ਏਜੰਟ ਸੂਰਜ ਵਾਸੀ ਸਠਿਆਲੀ ਗੁਰਦਾਸਪੁਰ ਨੂੰ ਖੁਫੀਆ ਸੋਰਸ ਲਗਾ ਕੇ ਗ੍ਰਿਫਤਾਰ ਕੀਤਾ ਗਿਆ ਹੈ। ਇਸ ਟਰੈਵਲ ਏਜੰਟ ਵੱਲੋਂ ਕਿਰਪਾ ਓਵਰਸੀਜ਼ ਦੇ ਨਾਮ ਦਾ ਗੈਰਕਾਨੂੰਨੀ ਢੰਗ ਨਾਲ ਦਫ਼ਤਰ ਧਾਰੀਵਾਲ ਵਿਖੇ ਖੋਲ੍ਹਿਆ ਸੀ ਅਤੇ ਵਿਦੇਸ਼ ਰਸ਼ੀਆ ਦੇ ਜਾਲੀ ਵੀਜ਼ੇ ਲਗਾਉਣ ਦਾ ਝਾਂਸਾ ਦੇ ਕੇ ਭੋਲੇ ਭਾਲੇ ਲੋਕਾਂ ਨਾਲ ਠੱਗੀ ਮਾਰਦਾ ਸੀ। ਉਹਨਾਂ ਦੱਸਿਆ ਕਿ ਮੁਕੱਦਮੇ ਵਿੱਚ ਅਗਲੀ ਤਫ਼ਤੀਸ਼ ਕੀਤੀ ਜਾ ਰਹੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੁਕੱਦਮਾ ਨੰਬਰ ਹੈਗਾ ਚੌਂਤੀ ਬਟਾ ਚੌਵੀ।
ਹਾਂਜੀ।
ਇਹਨੇ ਇਹ ਆਪਣੇ ਸੂਰਜ ਸਠਿਆਲੀ ਸਠਿਆਲੀ ਦਾ ਰਹਿਣ ਵਾਲਾ ਵਾ। ਇਹਨਾਂ ਨੂੰ ਲਾਇਸੈਂਸ ਜਾਰੀ ਹੋਇਆ ਸੀ ਕਾਨੂੰਨ ਦਾ, ਪਰ ਇਹਨਾਂ ਧਾਰੀਵਾਲ ਕਿਰਪਾ ਓਵਰਸੀਜ਼ ਦੇ ਨਾਂ ਤੇ ਜਾਲੀ ਦਫ਼ਤਰ ਖੋਲਿਆ ਤੇ ਦੋ ਲੱਖ ਅੱਸੀ ਹਜ਼ਾਰ ਰੁਪਇਆ ਵਿਦੇਸ਼ ਰਸ਼ੀਆ ਭੇਜਣ ਵਾਸਤੇ ਇਹਨੇ ਮਦਈ ਦੇ ਨਾਲ ਠੱਗੀ ਮਾਰੀ।
ਹਾਂ।
ਇੱਕ ਮਦਈ, ਇੱਕ ਨਾਲ ਉਸਦਾ ਸਾਲਾ ਸੀ ਦਲਜੀਤ ਸਿੰਘ ਅੰਮ੍ਰਿਤਸਰ ਦਾ। ਇੱਕ ਲੱਖ ਚਾਲੀ ਚਾਲੀ ਹਜ਼ਾਰ ਰੁਪਇਆ ਤੇ ਉਹਨਾਂ ਕੋਲ ਲਿਆ ਇਹਨਾਂ ਤੇ ਕੋਈ ਵੀਜ਼ਾ ਨਹੀਂ ਲਾਇਆ ਤੇ ਜਾਲੀ ਵੀਜ਼ੇ ਦੇ ਦਿੱਤੇ, ਤੇ ਉਹਦੇ ਵਿੱਚ ਇਹਨੂੰ ਚੀਜ਼ ਨੂੰ ਗ੍ਰਿਫਤਾਰ ਕੀਤਾ ਗਿਆ ਵਾ। ਦੋ ਦੋਸ਼ੀ ਨੇ, ਇੱਕ ਨੂੰ ਗ੍ਰਿਫਤਾਰ ਕਰ ਲਿਆ, ਇੱਕ ਦੀ ਰਿਟਰਨ ਬੇਲ ਹਾਈ ਕੋਰਟ ਵਿੱਚੋਂ ਹੋਈ ਆ, ਉਹਨੂੰ ਗ੍ਰਿਫਤਾਰ ਕਰਨਾ ਜੇ ਬਾਕੀ। ਇਹ ਹੁਣ ਛਾਣਬੀਣ ਕਰ ਰਹੇ ਆ ਆਪਾਂ, ਇਹਦਾ ਰਿਮਾਂਡ ਲਿਆ ਇੱਕ ਦਿਨ ਦਾ ਤੇ ਉਦੋਂ ਬਾਅਦ ਪਤਾ ਲੱਗੇਗਾ ਵੀ ਹੋਰ ਇਹਨੇ ਕਿੰਨੇ ਕਿੰਨੇ ਲੋਕਾਂ ਨਾਲ ਠੱਗੀ ਮਾਰੀ ਆ। ਇਹਦਾ ਅਜੇ ਉਹ ਬਾਅਦ ਹੀ ਖੁਲਾਸਾ ਹੋਏਗਾ ਸਾਰੀ। ਬੰਟੀ ਉਰਫ ਵਾਰਸ, ਉਹ ਵੀ ਇਹਦੇ ਚਾਚੇ ਤਾਏ ਦਾ ਪੁੱਤਰ ਵਾ, ਸਠਿਆਲੀ ਪਿੰਡ ਦੀ। ਉਹਨਾਂ ਦੇ ਕਿਰਪਾ ਓਵਰਸੀਜ਼ ਇਹਨਾਂ ਨੂੰ ਹੈਗਾ ਆਰ ਐਸ ਟ੍ਰੇਡ ਸੈਂਟਰ ਦੇ ਨਾਂ ਤੇ ਡੀਸੀ ਦਫ਼ਤਰ ਵੱਲੋਂ ਟਰੈਵਲ ਏਜੰਸੀ ਦੀ ਇਹਨਾਂ ਨੇ ਮਤਲਬ ਲਾਇਸੈਂਸ ਲਿਆ ਸੀ, ਜਦ ਕਿ ਇਹਨਾਂ ਨੇ ਆਪਣਾ ਸੋਸ਼ਲ ਮੀਡੀਆ ਉੱਪਰ ਵੀ ਕੋਈ ਅਹ, ਕਿਰਪਾ ਓਵਰਸੀਜ਼ ਦੇ ਨਾਂ ਤੇ ਨਾਲ ਮਤਲਬ ਪੇਜ ਬਣਾਇਆ ਹੋਇਆ ਸੀ ਤੇ ਹਾਂ, ਉਹ ਯੂਜ਼ ਕਰਕੇ ਲੋਕਾਂ ਨੂੰ ਮਤਲਬ ਵੀਜ਼ੇ ਅਹ, ਜਾਲੀ ਤੌਰ ਤੇ ਮਤਲਬ ਆਪਣੀ ਮਸ਼ਹੂਰੀ ਕਰਦੇ ਰਹੇ ਨੇ।
ਯੂਜ਼ ਕੀਤਾ ਉਹਨਾਂ ਹਾਂ।
ਅਹ ਮੈਂ ਲੋਕਾਂ ਨੂੰ ਇਹ ਅਪੀਲ ਕਰਾਂਗਾ ਵੀ ਜਦੋਂ ਵੀ ਤੁਸੀਂ ਕੋਈ ਜਿਹੜਾ ਏਜੰਟ ਵਾ, ਕੋਈ ਲਾਇਸੈਂਸ ਜਾਂ ਸੈਂਟਰ ਗਵਰਨਮੈਂਟ ਵੱਲੋਂ ਉਹਦੇ ਕੋਲ ਹੈਗਾ ਵਾ, ਉਹ ਉਹਦੇ ਕੋਲ ਹੀ ਜਾਓ। ਇਹ ਜਿਹੜੇ ਆਮ ਲੋਕ ਆ, ਲੋਕਾਂ ਨਾਲ ਧੋਖਾਧੜੀ ਕਰਦੇ, ਇਹਨਾਂ ਤੋਂ ਬਚੋ। ਇਹੋ ਜਿਹੇ ਹੋਰ ਵੀ ਕਾਫੀ ਏਜੰਟ ਹੈਗੇ ਨੇ ਜਿਹੜੇ ਅਹ ਸਾਡੇ ਲੋਕ ਬਹੁਤ ਪੈਸਾ ਬਰਬਾਦ ਕਰ ਚੁੱਕੇ ਨੇ। ਅਹ ਇਹੋ ਜਿਹੇ ਏਜੰਟ ਜਿਹੜੇ ਲੋਕਾਂ ਨਾਲ ਖਿਲਵਾੜ ਕਰ ਰਹੇ ਨੇ ਤੇ ਹੁਣ ਪੰਜਾਬ ਸਰਕਾਰ ਵੀ ਤੇ ਮਹਿਕਮਾ ਸਾਡਾ ਪੰਜਾਬ ਪੁਲਿਸ ਜਿਹੜਾ ਵਾ, ਇਹੋ ਜਿਹੇ ਜਾਲੀ ਏਜੰਟਾਂ ਨੂੰ ਕਾਫੀ ਨੱਥ ਪਾ ਰਿਹਾ ਵਾ ਤੇ ਲਗਾਤਾਰ ਪਰਚੇ ਹੋ ਰਹੇ ਨੇ। ਮੈਂ ਅਹ, ਅਹ, ਆਪਣੀ ਅਹ, ਪੰਜਾਬ ਸਰਕਾਰ ਵੱਲੋਂ ਤੇ ਆਪਣੇ ਮਹਿਕਮੇ ਵੱਲੋਂ ਅਹ, ਜਿਹੜੇ ਵੀ ਏਜੰਟ ਇਸ ਤਰ੍ਹਾਂ ਦੇ ਕੰਮ ਕਰ ਰਹੇ ਨੇ ਤੇ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਵੀ ਅੱਗੇ ਤੋਂ ਇਹੋ ਜਿਹਾ ਕੋਈ ਵੀ ਕੰਮ ਨਾ ਕਰਨਾ ਤੇ ਆਮ ਲੋਕਾਂ ਨਾਲ ਠੱਗੀ ਨਾ ਮਾਰਨ ਤੇ ਨਾ ਖਿਲਵਾੜ ਕਰਨ।